ਲੋਕ ਬਾਕੀ ਜਥੇਬੰਦੀਆਂ ਸ਼ਾਮਲ ਹੋਣ ਵਾਸਤੇ ਤਿਆਰ ਸੀ, ਅਸੀਂ ਵੀ ਤਿਆਰ ਸੀ, ਉਹਨਾਂ ਸ਼ਾਮਲ ਹੋਣ ਨਹੀਂ ਦਿੱਤੇ।
ਹੂੰ
ਉਹਨਾਂ ਨੇ ਜਵਾਬ ਦੇ ਦਿੱਤਾ। ਮੈਂ ਵੀ ਜਿਹੜਾ ਹੈ ਪੰਧੇਰ ਸਾਹਿਬ ਨਾਲ ਮੀਟਿੰਗ ਕੀਤੀ ਸੀ ਤੇ ਪੰਧੇਰ ਸਾਹਿਬ ਨੂੰ ਵੀ ਮੈਂ ਪ੍ਰਸਤਾਵ ਰੱਖਿਆ ਸੀ ਤੇ ਡੱਲੇਵਾਲ ਨੇ ਇੱਕ ਕਮੇਟੀ ਬਣਾਈ ਸੀ, ਉਹਦੇ ਨਾਲ ਵੀ ਅਸੀਂ ਮੀਟਿੰਗ ਕੀਤੀ ਸੀ।
ਹਾਂ ਹੂੰ ਹੂੰ
ਅਸੀਂ ਪੂਰੀ ਕਮੇਟੀ ਬਣਾਈ ਸੀ ਵੀ ਕਿਸੇ ਤਰ੍ਹਾਂ ਗੱਲ ਨੇੜੇ ਲਾਓ, ਤੇ ਅਸੀਂ ਪ੍ਰਸਤਾਵ ਰੱਖਿਆ ਸੀ ਵੀ ਸਾਰੇ ਜਥੇਬੰਦੀਆਂ ਜਿੰਨੀ ਪਹਿਲਾਂ ਅੰਦੋਲਨ ਦੇ ਵਿੱਚ ਸੀ ਉਹ ਸਾਰੇ ਇਕੱਠੇ ਹੋਵੋ, ਉਹਦਾ ਇੱਕ ਜਿਹੜਾ ਫਾਰਮੂਲਾ ਬਣਾ ਲਿਓ ਵੀ ਦੋ ਤਿੰਨ ਬੰਦੇ ਤੁਸੀਂ ਆਪਣੇ ਸੰਗਠਨ 'ਚ ਦੇ ਦਿਓ, ਦੋ ਤਿੰਨ ਬੰਦੇ ਐਸ ਕੇ ਐਮ ਚੋਂ ਆ ਜਾਣ, ਸਾਨੂੰ ਤੁਸੀਂ ਨਾ ਲਓ ਨਾ ਲਓ, ਅਸੀਂ ਅਸੀਂ ਬਾਹਰ ਤੋਂ ਹੀ ਸੇਵਾ ਕਰਦੇ ਹਾਂ ਜੀ, ਪਰ ਇਹ ਅੰਦੋਲਨ ਸਾਰੇ ਦੇਸ਼ ਦੀ ਕਿਸਾਨ ਜਥੇਬੰਦੀਆਂ ਇਕੱਠੇ ਹੋ ਕੇ ਲੜਨਗੀਆਂ ਤਾਂ ਸਿਰੇ ਚੜੇਗਾ, ਨਹੀਂ ਤੇ ਸਰਕਾਰ ਜਿਹੜਾ ਹੈ ਉਹ ਸਖਤਾਈ ਵਰਤੇਗੀ।
ਹੂੰ ਹੂੰ ਜੀ। ਹੂੰ
ਉਹਨਾਂ ਕਿਹਾ ਹੈ ਵੀ ਤੁਸੀਂ ਪਹਿਲਾਂ ਇਹ ਬਿਆਨ ਦਿਓ ਵੀ ਅਸੀਂ ਇਲੈਕਸ਼ਨ ਨਹੀਂ ਲੜਾਂਗੇ, ਇਹ ਬਿਆਨ ਦੇ ਕੇ ਫਿਰ ਤੁਸੀਂ ਸਾਡੇ 'ਚ ਸ਼ਾਮਲ ਹੋ ਸਕਦੇ ਹੋ, ਨਹੀਂ ਤੁਸੀਂ ਸ਼ਾਮਲ ਨਹੀਂ ਹੋ ਸਕਦੇ।
ਹੂੰ
ਮੈਂ ਕਿਹਾ ਵੀ ਵੀ ਆਹ ਜਿਹੜਾ ਸ਼ਰਤ ਹੈ, ਇਹ ਸ਼ਰਤ ਸਾਨੂੰ ਰੱਖਣੀ ਚਾਹੀਦੀ ਹੈ ਵੀ ਜੇ ਸਾਨੂੰ ਅੰਦੋਲਨ ਦੇ ਵਿੱਚ ਸ਼ਾਮਲ ਕਰਨਾ ਤਾਂ ਸਾਡੀ ਇਹ ਸ਼ਰਤ ਹੈ, ਤੇ ਸ਼ਰਤ ਉਲਟਾ ਤੁਸੀਂ ਰੱਖ ਰਹੇ ਹੋ, ਅਸੀਂ ਬਿਨਾਂ ਸ਼ਰਤ ਆ ਰਹੇ ਹਾਂ।
ਹੂੰ
ਤੇ ਉਹ ਕਹਿੰਦੇ ਜੀ ਨਹੀਂ, ਇਹ ਸਾਡਾ ਪਾਸ ਕੀਤਾ ਹੋਇਆ, ਸਾਡਾ ਜਿਹੜਾ ਆਪਾਂ ਇਕੱਠੇ ਹੋਏ ਆ। ਮੈਂ ਕਿਹਾ ਵੀ ਇਹ ਤੇ ਸੰਵਿਧਾਨ ਦੇ ਵਿੱਚ ਸੌ ਅਮੈਂਡਮੈਂਟ ਹੋ ਗਏ, ਤੁਸੀਂ ਆਪਣੇ ਜੇ ਤੁਸੀਂ ਤੈਅ ਕਰ ਲਿਆ ਤੇ ਹੁਣ ਤੁਸੀਂ ਦੁਬਾਰਾ ਮੀਟਿੰਗ ਕਰਕੇ ਆਪਣੇ ਤੈਅ ਕਰ ਲਿਆ, ਤੁਸੀਂ ਸਾਰਿਆਂ ਨੂੰ ਆੜ ਦਿਓ।
ਸਹੀ ਗੱਲ ਹੈ।
ਮਿਨੀਮਮ ਏਜੰਡੇ ਤੇ ਆਪਾਂ ਸਾਰੇ ਇਕੱਠੇ ਕਿਉਂ ਨਹੀਂ ਹੋ ਸਕਦੇ? ਤੇ ਉਹਨਾਂ ਨੇ ਨਾਲ ਰਲਾਇਆ ਨਹੀਂ, ਅਸੀਂ ਤਾਂ ਜਾਣ ਵਾਸਤੇ ਤਿਆਰ ਸੀ।
ਗੁਰਨਾਮ ਸਿੰਘ ਜੀ, ਇਹ ਦੱਸੋ ਜੋ ਕੱਲ ਉੱਥੇ ਤਣਾਅ ਦਾ ਮਾਹੌਲ ਬਣਿਆ, ਟੈਨਸ਼ਨ ਹੋਈ, ਕੋਈ ਲੋਕੀ ਲੋਕ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਉੱਥੇ ਗਏ, ਕਹਿੰਦੇ ਸੀ ਰਸਤਾ ਖੋਲੋ, ਇਹਨੂੰ ਤੁਸੀਂ ਕਿਵੇਂ ਦੇਖਦੇ ਜੇ?
ਦੇਖੋ, ਪਿੰਡਾਂ ਦੇ ਲੋਕ ਇੱਕ ਤਾਂ ਪਹਿਲਾਂ ਵੀ ਗਏ ਸੀ ਉੱਥੇ, ਤੇ ਸਾਡੀ ਵੀ ਸਲਾਹ ਇਹ ਹੈ ਵੀ ਸਰਕਾਰ ਨੂੰ ਇੱਕ ਸੜਕ ਖੋਲ੍ਹ ਦੇਣੀ ਚਾਹੀਦੀ, ਤੇ ਇਹ ਜਿਹੜੇ ਕਿਸਾਨ ਬੈਠੇ ਨੇ ਇਹਨਾਂ ਨੂੰ ਇੱਕ ਰੋਡ ਖਾਲੀ ਕਰਕੇ ਇੱਕ ਰੋਡ ਤੇ ਹੋ ਜਾਣਾ ਚਾਹੀਦਾ ਹੈ।
ਹਾਂ। ਹੂੰ
ਤੇ ਸਰਕਾਰ ਇਹਨਾਂ ਨਾਲ ਗੱਲ ਕਰਕੇ ਆਪਸ ਵਿੱਚ ਇਹ ਸੈਟਲਮੈਂਟ ਕਰਦੇ ਹੈ ਵੀ ਜੇ ਇਹ ਦੁਬਾਰੇ ਜਾਣ ਦੀ ਗੱਲ ਕਰਦੇ ਨੇ ਤੇ ਇਹ ਸਰਕਾਰ ਨੂੰ ਟਾਈਮ ਦੇਣਗੇ, ਇਹ ਟਾਈਮ ਤਾਂ ਉਂਝ ਵੀ ਦੇਣਾ ਹੀ ਹੈ, ਸਰਕਾਰ ਕੋਈ ਉੱਡ ਕੇ ਤੇ ਜਾਣ ਨਹੀਂ ਲੱਗੇ।
ਹੂੰ
ਜੇ ਇਹ ਇਹਨਾਂ ਨੇ ਜਾਣਾ ਹੋਇਆ ਦੁਬਾਰੇ ਹਫ਼ਤੇ ਦਸ ਦਿਨ ਦਾ ਟਾਈਮ ਦੇਣਗੇ ਨਾ। ਹੁਣ ਤੇ ਜਦੋਂ ਉਹ ਜਾ ਹੀ ਨਹੀਂ ਰਹੇ ਤੇ ਫਿਰ ਸਰਕਾਰ ਨੇ ਬੰਦ ਕਿਉਂ ਕੀਤਾ ਹੋਇਆ ਹੈ?
ਹੂੰ
ਤੇ ਇਹਨਾਂ ਨੂੰ ਵੀ ਚਾਹੀਦਾ ਵੀ ਇਹ ਇੱਕ ਸੜਕ ਖਾਲੀ ਕਰਕੇ ਇੱਕ ਸੜਕ ਤੇ ਹੋ ਜਾਣ। ਹੁਣ ਸਰਕਾਰ ਇਹ ਡਰਦੀ ਹੈ ਵੀ ਜੇ ਅਸੀਂ ਬੈਰੀਕੇਡ ਖੋਲ੍ਹਤਾ ਇਹਨਾਂ ਨੇ ਫੇਰ ਆਉਣਾ, ਸਾਡੇ ਵਾਸਤੇ ਫਿਰ ਮੁਸੀਬਤ ਹੋ ਜਾਏਗੀ।
ਹੂੰ
ਤੇ ਇਸ ਕਰਕੇ ਸਰਕਾਰ ਨੂੰ ਤੇ ਇਹਨਾਂ ਨੂੰ ਦੋਵੇਂ ਧਿਰਾਂ ਨੂੰ ਆਪਸ ਦੇ ਵਿੱਚ ਬਹਿ ਕੇ ਇਹ ਤੈਅ ਕਰ ਲੈਣਾ ਚਾਹੀਦਾ ਹੈ ਕਿ ਇੱਕ ਸੜਕ ਖੋਲ੍ਹ ਦਿਆਂਗੇ, ਇੱਕ ਤੇ ਇਹ ਇੱਕ ਤੇ ਹੋ ਜਾਣ, ਤੇ ਜਦੋਂ ਕੋਈ ਜੇ ਇਹ ਦੁਬਾਰੇ ਇਹਨਾਂ ਦਾ ਕੋਈ ਮਨ ਬਣਦਾ ਤੇ ਫਿਰ ਉਹ ਅੱਠ ਦਿਨ ਪਹਿਲਾਂ ਦਸ ਦਿਨ ਪਹਿਲਾਂ ਸਰਕਾਰ ਨੂੰ ਦੱਸਣ, ਸਰਕਾਰ ਆਪਣਾ ਇੰਤਜ਼ਾਮ ਫਿਰ ਕਰ ਲੇ।
ਹੂੰ ਪਰ ਮੈਨੂੰ ਇਹ ਦੱਸੋ, ਜੇ ਜਿਵੇਂ ਜਿਵੇਂ ਐਜੀਟੇਸ਼ਨ ਚੱਲ ਰਹੀ ਆ, ਸੰਘਰਸ਼ ਚੱਲ ਰਿਹਾ ਵਾ, ਇਹਦਾ ਕੋਈ ਫਾਇਦਾ ਹੋ ਰਿਹਾ?
ਤੇ ਇਹ ਜਿਹੜਾ
ਕਿਉਂਕਿ ਉਹ ਉੱਥੇ ਬੈਠੇ ਆ, ਨਾ ਅੱਗੇ ਜਾ ਰਹੇ ਨਾ ਪਿੱਛੇ ਜਾ ਰਹੇ, ਗੱਲਬਾਤ ਹੁਣ ਕੋਈ ਕਰ ਨਹੀਂ ਰਿਹਾ, ਕਿਉਂਕਿ ਪਹਿਲੋਂ ਦੋ ਮੰਤਰੀ ਇਹਨਾਂ ਨਾਲ ਗੱਲ ਕਰ ਰਹੇ ਸਨ, ਹੁਣ ਤੇ ਉਹ ਵੀ ਨਹੀਂ ਕਰ ਰਹੇ। ਤੁਹਾਨੂੰ ਨਹੀਂ ਲੱਗਦਾ ਕਿ ਨਵੀਂ ਰਣਨੀਤੀ ਬਣਾਉਣ ਦੀ ਲੋੜ ਆ?
ਬਿਲਕੁਲ ਨਵੀਂ ਰਣਨੀਤੀ ਬਣਾਉਣੀ ਪਏਗੀ। ਇਹ ਜਿਹੜੀ ਰਣਨੀਤੀ ਹੈ ਫੇਲ ਹੋ ਚੁੱਕੀ ਹੈ ਇਹਨਾਂ ਦੀ।
ਹੂੰ
ਤੇ ਜਿਹੜਾ ਉਹ ਲੋਕਲ ਇਲਾਕਾ ਹੈ, ਉਹ ਲੋਕਲ ਇਲਾਕਾ ਸਾਰਾ ਜਿਹੜਾ ਹੈ ਉਹ ਅੰਬਾਲੇ ਆਉਂਦਾ, ਵੀਹ ਪੱਚੀ ਪਿੰਡ ਨੇ ਉੱਥੋਂ ਦੇ। ਮਤਲਬ ਜਿਹੜਾ ਸ਼ੰਭੂ ਪਿੰਡ ਹੈ, ਸ਼ੰਭੂ ਤੋਂ ਲੈ ਕੇ ਜਿਹੜਾ ਅੰਬਾਲੇ ਤੱਕ ਦਾ ਏਰੀਆ, ਇੱਧਰ ਲੋਹ ਸਿੰਬਲੀ ਵੱਲ ਦਾ, ਦੂਜੇ ਪਾਸੇ ਜਿਹੜਾ ਹੈ ਉਹ ਜਿਹੜਾ ਬਨੂੜ ਵੱਲ ਦਾ, ਇਹ ਲੋਕਲ ਏਰੀਆ ਇਹਨਾਂ ਦੀ ਮੰਡੀ ਵੀ ਜਿਹੜਾ ਹੈ ਉਹ ਅੰਬਾਲੇ ਹੈ।
ਹੂੰ ਹੂੰ
ਇਹ ਇਹਨਾਂ ਦੇ ਬੱਚੇ ਵੀ ਅੰਬਾਲੇ ਪੜ੍ਹਦੇ ਨੇ, ਇਹ ਸੌਦਾ ਪੱਤਾ ਵੀ ਅੰਬਾਲੇ ਤੋਂ ਖਰੀਦਦੇ ਨੇ।
ਹੂੰ
ਇਹਨਾਂ ਦਾ ਸ਼ਹਿਰ ਜਿਹੜਾ ਹੈ ਉਹ ਅੰਬਾਲੇ ਲੱਗਦਾ ਹੈ, ਰਾਜਪੁਰਾ ਨਹੀਂ ਲੱਗਦਾ। ਤੇ ਉਹ ਸਾਰੇ ਵਿਚਾਰੇ ਪਰੇਸ਼ਾਨ ਹੋ ਗਏ। ਅੱਛਾ, ਦੂਜੀ ਗੱਲ, ਹੁਣ ਜੇ ਜੇ ਬਾਰਿਸ਼ ਪੈ ਗਈ, ਜਿਹੜਾ ਲੋਹ ਸਿੰਬਲੀ ਵਾਲਾ ਪਾਸਾ ਹੈ ਉਹ ਸਾਰਾ ਫਲੱਡਡ ਏਰੀਆ ਹੈ।
ਹੂੰ
ਮਤਲਬ ਉੱਥੇ ਸੜਕ ਪਿਛਲੇ ਸਾਲ ਸੜਕਾਂ ਦੇ ਉੱਤੇ ਪਾਣੀ ਨਿਕਲ ਕੇ ਸਾਰੀ ਸੜਕਾਂ ਤੋੜੀਆਂ ਪਈਆਂ ਹੈ।
ਹੂੰ ਜੀ।
ਤੇ ਉਹ ਤੇ ਵਿਚਾਰੇ ਕੈਦ ਹੋ ਕੇ ਰਹਿ ਜਾਣਗੇ, ਉਹਨਾਂ ਕੋਲ ਤੇ ਚਾਰਾ ਹੀ ਕੋਈ ਨਹੀਂ ਫਿਰ ਸੱਜੇ ਖੱਬੇ ਹੋਣ ਦਾ।
ਹੂੰ।
ਤੇ ਇਸ ਕਰਕੇ ਅੰਦੋਲਨ ਜਿਹੜਾ ਹੈ ਉਹ ਸਰਕਾਰ ਦੇ ਖਿਲਾਫ ਹੈ, ਨਾ ਕਿ ਲੋਕਾਂ ਦੇ। ਲੋਕਾਂ ਨਾਲ ਜਿਹੜਾ ਹੈ ਉਹ ਸਿੰਪੈਥੀ ਵਰਤਣੀ ਚਾਹੀਦੀ ਹੈ ਤੇ ਲੋਕਾਂ ਦੀ ਗੱਲ ਮੰਨ ਕੇ ਇੱਕ ਸੜਕ ਖੋਲ੍ਹ ਦੇਣੀ ਚਾਹੀਦੀ।